ਪਿਆਰਿਓ, ਇੱਕ ਵਾਰੀ ਨਦੀ ਨੇ ਖੂਹ ਨੂੰ ਮਿਹਣਾ ਮਾਰਿਆ, ਕੀ ਤੂੰ ਇੱਕ ਜਗ੍ਹਾ ਤੇ ਬੈਠਾ ਰਹਿਣਾ? ਮੈਨੂੰ ਦੇਖ, ਮੈਂ ਪਹਾੜਾਂ ਤੋਂ ਉੱਤਰ ਕੇ ਕਿੱਥੇ ਕਿੱਥੇ ਘੁੰਮਦੀ ਆਂ। ਖੂਹ ਕਹਿਣ ਲੱਗਾ, ਭੈਣ ਮੇਰੀਏ, ਮੇਰੇ ਕਰਮਾਂ 'ਚ ਰੱਬ ਨੇ ਸ਼ਾਂਤੀ ਸਕੂਨ ਲਿਖਿਆ ਹੈ, ਤੇਰੇ ਕਰਮਾਂ 'ਚ ਭਟਕਣਾ। ਤੇਰਾ ਪਾਣੀ ਪਹਾੜਾਂ ਤੋਂ ਥੱਲੇ ਡਿੱਗ ਕੇ ਖਾਰਾ ਹੋ ਜਾਂਦਾ ਮਿੱਠੇ ਤੋਂ, ਮੇਰਾ ਪਾਣੀ ਜ਼ਮੀਨ ਤੋਂ ਨਿਕਲ ਕੇ ਜਦੋਂ ਉੱਪਰ ਆਂਦਾ ਹੈ ਤੇ ਮਿੱਠਾ ਹੋ ਜਾਂਦਾ ਹੈ। ਔਰ ਮੇਰੀ ਗੱਲ ਸੁਣ, ਤੈਨੂੰ ਲੋਕਾਂ ਦੀ ਪਿਆਸ ਬੁਝਾਉਣ ਲਈ ਦਰ ਦਰ ਭਟਕਣਾ ਪੈਂਦਾ, ਪਿੰਡਾਂ ਚੋਂ ਗੁਜ਼ਰਨਾ ਪੈਂਦਾ, ਸ਼ਹਿਰਾਂ ਚੋਂ ਗੁਜ਼ਰਨਾ ਪੈਂਦਾ। ਔਰ ਦੇਖ, ਮੇਰੇ 'ਚ ਰੱਬ ਨੇ ਕਿੰਨੀ ਕਾਬਲੀਅਤ ਦਿੱਤੀ ਹੈ, ਜਿਹਨੂੰ ਪਿਆਸ ਲੱਗਦੀ ਹੈ, ਉਹ ਖੁਦ ਮੇਰੇ ਕੋਲ ਚੱਲ ਕੇ ਆਉਂਦਾ ਹੈ, ਮੈਨੂੰ ਉਹਦੇ ਕੋਲ ਜਾਣ ਦੀ ਲੋੜ ਨਹੀਂ ਪੈਂਦੀ। ਸੋ ਪਿਆਰਿਓ, ਇਹ ਗੱਲ ਸਾਨੂੰ ਇਹ ਸਮਝਾਉਂਦੀ ਹੈ, ਜੇ ਸਾਡੇ ਅੰਦਰ ਕੋਈ ਕਾਬਲੀਅਤ ਹੈ, ਜੇ ਸਾਡੇ ਗੁਣ ਜਾਗੇ ਹੋਏ ਨੇ, ਫਿਰ ਸਾਨੂੰ ਕਿਤੇ ਜਾਣ ਦੀ ਲੋੜ ਨਹੀਂ। ਫਿਰ ਖੂਹ ਵਾਂਗੂ ਆਪਾਂ ਜਿੱਥੇ ਮਰਜ਼ੀ ਬਹਿ ਜਾਈਏ, ਲੋਕ ਸਾਡੇ ਕੋਲ ਆਪ ਚੱਲ ਕੇ ਆਉਣਗੇ। ਧਿਆਨ ਰੱਖਿਓ।
ਬਾਈ ਦੀ ਗੱਲ ਚੰਗੀ ਲੱਗੀ ਤਾਂ ਸ਼ੇਅਰ ਤੁਸੀਂ ਜ਼ਰੂਰ ਕਰਕੇ ਜਾਇਓ।